ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਜੀਤ ਸਿੰਘ ਸੰਧੂ। ਅੱਜ ਅਸੀਂ ਖੜੇ ਹਾਂ ਆਮ ਆਦਮੀ ਪਾਰਟੀ ਦਫ਼ਤਰ ਸਰਦੂਲਗੜ੍ਹ ਵਿਖੇ ਮੌਜੂਦ ਹਾਂ। ਇਸ ਟਾਈਮ ਅਸੀਂ ਇੱਥੇ ਇੱਕ ਕੱਲ੍ਹ ਸ਼ਰਾਰਤ ਹੋਈ ਸੀ ਸਰਦੂਲਗੜ੍ਹ ਦੇ ਕਿਸੇ ਵਿਅਕਤੀ ਵੱਲੋਂ ਜਿਹੜਾ ਗਲਤ ਕਮੈਂਟ ਕੀਤਾ ਸੀਗਾ, ਤਾਂ ਉਸ ਦੇ ਉੱਪਰ ਕਾਫੀ ਰੋਸ ਹੈ ਜਿਹੜਾ ਇੱਥੇ ਦਾ ਵਰਕਰਾਂ ਦੇ ਵਿੱਚ ਹੈ ਜਿਹੜਾ ਪਾਇਆ ਜਾ ਰਿਹਾ। ਤੇ ਆਪਾਂ ਇੱਥੇ ਕੁਝ ਵਰਕਰ ਵੀ ਮੌਜੂਦ ਨੇ। ਪਹਿਲਾਂ ਕਹਾਂਗੇ ਕਿ ਚਾਰ ਚੁਫੇਰੇ ਕੈਮਰਾ ਮਾਰ ਕੇ ਦਿਖਾਇਆ ਜਾਵੇ, ਕਿਉਂਕਿ ਇੱਥੇ ਕਾਫੀ ਵੱਡੀ ਜਿਹੜੀ ਮੀਟਿੰਗ ਹੈ ਇਸ ਵਿਸ਼ੇ ਦੇ ਵਿੱਚ ਹੈ ਜਿਹੜੀ ਹੋਈ ਹੈ, ਤੇ ਵਰਕਰਾਂ ਦੇ ਵਿੱਚ ਹੈ ਜਿਹੜਾ ਭਾਰੀ ਰੋਸ ਹੈ ਜਿਹੜਾ ਪਾਇਆ ਜਾ ਰਿਹਾ ਕਿ ਗਲਤ ਕਮੈਂਟ ਹੈ ਜਿਹੜਾ ਇੱਕ ਆਮ ਬੰਦੇ ਵੱਲੋਂ ਕੀਤਾ ਗਿਆ ਸੀ। ਤਾਂ ਆਪਾਂ ਉਹ ਬੰਦਾ ਕੌਣ ਸੀ, ਕਿਵੇਂ ਸੀ, ਕੀ ਕਮੈਂਟ ਹੋਇਆ ਸੀ, ਉਹਨਾਂ ਤੇ ਆਪਾਂ ਵਿਚਾਰ ਚਰਚਾ ਕਰਾਂਗੇ। ਇੱਥੇ ਟਰੱਕ ਯੂਨੀਅਨ ਦੇ ਪ੍ਰਧਾਨ ਜਸਵਿੰਦਰ ਸਿੰਘ ਭਾਊ ਇਹ ਆਪਣੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਕੀ ਕਮੈਂਟ ਹੋਇਆ ਸੀ, ਕੀ ਗੱਲਬਾਤ ਹੋਈ ਸੀ ਪੂਰੀ, ਕਾਹਦੇ ਵਾਸਤੇ ਇਹ ਮੀਟਿੰਗ ਹੈ, ਕੀ ਰੋਸ ਸੀ?
ਇਹ ਕੱਲ੍ਹ ਨੂੰ ਹੀ ਮੌੜ ਮੰਡੀ ਵਿਖੇ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਮੁੱਖ ਮੰਤਰੀ ਸਾਹਿਬ, ਤੇ ਅਰਵਿੰਦ ਕੇਜਰੀਵਾਲ ਜੀ ਨੇ ਵਿਕਾਸ ਕ੍ਰਾਂਤੀ ਰੈਲੀ ਰੱਖੀ ਸੀ। ਉੱਥੇ ਇੱਥੇ ਸਾਡੇ ਸ਼ਹਿਰ ਚੋਂ ਕਾਫੀ ਹੱਦ ਤੱਕ ਮਤਲਬ ਵਲੰਟੀਅਰ ਸਾਹਿਬ ਗਏ ਸੀਗੇ, 400-500 ਬੰਦਾ ਗਿਆ ਸੀ। ਉਹਨਾਂ ਨੂੰ ਵੇਖ ਕੇ ਜਿਹੜੇ ਵਿਰੋਧੀ ਉਹ ਬਿਲਕੁਲ ਬੌਖਲਾ ਚੁੱਕੇ ਸਨ। ਇੱਥੇ ਸ਼ਹਿਰ ਦੇ ਵਿੱਚ ਆਪਣੇ ਆਪ ਨੂੰ ਇੱਕ ਸਮਾਜ ਸੇਵੀ ਕਹਾਉਣ ਵਾਲਾ ਇਨਸਾਨ, ਉਹਨੇ ਕੱਲ੍ਹ WhatsApp ਗਰੁੱਪਾਂ 'ਚ ਕੱਲ੍ਹ ਗਲਤ ਕਮੈਂਟ ਪਾਏ ਸੀ ਤੇ ਅੱਜ ਉਸ ਗੱਲ ਨੂੰ ਲੈ ਕੇ ਵਰਕਰਾਂ ਦੇ ਵਿੱਚ ਰੋਸ ਸੀ ਤੇ ਅਸੀਂ ਉਹਨਾਂ ਨਾਲ ਗੱਲਬਾਤ ਹੋਈ ਆ। ਉਹਨਾਂ ਨੇ ਆਪਣੇ ਪਾਏ ਹੋਏ ਕਮੈਂਟ ਤੇ ਮਾਫੀ ਮੰਗ ਲਈ ਜੀ।
ਠੀਕ ਹੈ।
ਉਹ ਕਹਿੰਦੇ ਵੀ ਅੱਗੇ ਤੋਂ ਅਸੀਂ ਕੋਈ ਇਹੋ ਜਿਹਾ ਕਮੈਂਟ ਨਹੀਂ ਪਾਵਾਂਗੇ। ਉਹਨਾਂ ਨੂੰ ਕਿਹਾ ਵੀ ਲਿਖਤੀ ਤੌਰ ਤੇ ਜਿਹੜੇ ਤੁਸੀਂ ਗਰੁੱਪ 'ਚ ਪਾਇਆ ਸੀ, ਉਸ ਗਰੁੱਪ 'ਚ ਆਪਦਾ ਮਾਫੀਨਾਮਾ ਪਾ ਦਿਓ, ਤੇ ਉਹ ਇਸ ਗੱਲ ਨਾਲ ਸਹਿਮਤ ਹੋਏ ਵੀ ਅਗਾਂਹ ਤੋਂ ਅਸੀਂ ਨਹੀਂ ਪਾਉਂਦੇ।
ਠੀਕ ਹੈ, ਮਤਲਬ ਇਸ ਗੱਲ ਤੇ ਸਹਿਮਤੀ ਬਣੀ ਆ ਵੀ ਉਹ ਅਗਰ ਮਾਫੀਨਾਮਾ ਪਾਉਂਦੇ ਆ ਤਾਂ ਤੁਹਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਊਗੀ, ਨਹੀਂ ਤਾਂ ਫਿਰ ਉਦੋਂ ਅਗਲਾ ਸਟੈਪ ਕੀ ਹੋਊਗਾ?
ਉਸ ਤੋਂ ਅਗਲਾ ਸਟੈਪ ਇਹ ਹੋਊਗਾ ਵੀ ਜੇ ਉਹ ਆਪਦਾ ਮਾਫੀਨਾਮਾ ਨਹੀਂ ਪਾਉਂਦੇ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਆਪਦੀ। ਠੀਕ ਹੈ ਨਾ, ਜੋ ਵੀ ਸਾਡੇ ਤੋਂ ਸੰਭਵ ਹੋਇਆ ਕਰਾਂਗੇ।
ਨਾ ਜੇ ਕਿ ਪਾਰਟੀ ਦੇ ਵਰਕਰਾਂ ਨੂੰ ਜਿਹੜੀ ਠੇਸ ਪਹੁੰਚੀ ਹੈ।
ਹਾਂਜੀ, ਇਹਨਾਂ ਦੇ ਮਨਾਂ ਨੂੰ ਠੇਸ ਪਹੁੰਚੀ ਆ, ਉਹਦੇ ਖਿਲਾਫ ਤਾਂ ਅਸੀਂ ਕਾਰਵਾਈ ਪਾਵਾਂਗੇ।
ਠੀਕ ਹੈ, ਠੀਕ ਹੈ, ਬਹੁਤ ਬਹੁਤ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਹਰਵਿੰਦਰ ਕੌਰ।
ਹਰਵਿੰਦਰ ਕੌਰ ਜੀ, ਕੀ ਗੱਲਬਾਤ ਹੋਈ ਸੀ ਕੱਲ? ਕਾਫੀ ਰੋਸ ਹੈਗਾ ਜਿਹੜਾ ਵਰਕਰਾਂ ਦੇ ਵਿੱਚ, ਤੇ ਤੁਹਾਡਾ ਕੀ ਕਹਿਣਾ ਇਸ ਬਾਰੇ?
ਕੱਲ ਜੀ ਅਸੀਂ ਮੌੜ ਮੰਡੀ ਤਾਂ ਰੈਲੀ ਸੀਗੀ ਭਗਵੰਤ ਮਾਨ ਵੱਲੋਂ ਤੇ ਕੇਜਰੀਵਾਲ ਵੱਲੋਂ। ਜਿਹੜੀ ਸਾਡੀ ਸਰਦੂਲਗੜ੍ਹ ਤੋਂ ਰੈਲੀ ਗਈ ਸੀਗੀ, ਉਹਦੇ ਵਿੱਚ ਇੱਕ ਸੀਗਾ ਸਾਡੇ ਵਿਰੋਧੀ ਧਿਰ ਦਾ ਸੀਗਾ ਬੰਦਾ, ਜਿਹੜਾ ਨੇ ਸਾਨੂੰ ਕਿਸੇ ਨੂੰ ਗਾਲਾਂ ਕੱਢੀਆਂ ਨੇ ਜਾਂ ਕੋਈ ਕਮੈਂਟ ਕੀਤੇ ਨੇ ਥੱਲੇ ਨੀਚੇ ਆ ਕੇ, ਜਿਹੜੀ ਸਾਡੀਆਂ ਪੋਸਟਾਂ ਪਾਈਆਂ ਸੀ, ਕਿਉਂਕਿ ਉਹਨੇ ਹੁਣ ਆਪਣੇ ਆਪ ਮਾਫੀ ਮੰਗੀ ਆ। ਅਸੀਂ ਉਸ ਨੂੰ ਕਿਹਾ ਵੀ ਜਾਂ ਤਾਂ ਆਪਦਾ ਮਾਫੀਨਾਮਾ ਫੇਸਬੁੱਕ ਤੇ ਪਾ ਦਿਓ, ਜੇ ਕੋਈ ਫੇਸਬੁੱਕ ਤੇ ਨਾ ਮਾਫੀਨਾਮਾ ਪਾਇਆ ਉਹਨੇ ਤੇ ਫਿਰ ਅਸੀਂ ਕੋਈ ਨਾ ਕੋਈ ਕਾਰਵਾਈ ਕਰਾਂਗੇ।
ਉਹ ਬੰਦਾ ਕੌਣ ਸੀ? ਆਮ ਬੰਦਾ ਸੀ ਜਾਂ ਕੋਈ ਸਮਾਜ ਸੇਵਾ ਕਰਦਾ ਸੀ ਜਾਂ ਕੋਈ ਲੀਡਰ ਸੀ ਜਾਂ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਸੀ? ਇਸ ਬਾਰੇ ਕੀ ਕਹਿਣਾ ਹੈ?
ਸਰਦੂਲਗੜ੍ਹ ਦਾ ਸਮਾਜ ਸੇਵੀ ਸੀਗਾ ਜੀ।
ਸਮਾਜ ਸੇਵੀ ਕਹਾਉਂਦਾ ਸੀ ਆਪਦੇ ਆਪ ਠੀਕ ਹੈ।
ਹਾਂਜੀ, ਆਪਣੇ ਆਪ ਨੂੰ। ਹਾਂਜੀ।
ਸੰਜੀਵ ਜੀ, ਤੁਹਾਡਾ ਕੀ ਕਹਿਣਾ? ਤੁਸੀਂ ਵੀ ਪਾਰਟੀ ਦੇ ਸੀਨੀਅਰ ਵਰਕਰ ਹੋ।
ਦੇਖੋ ਜੀ, ਜਿਹੜਾ ਕਿਸੇ ਨੇ ਕੋਈ ਗਲਤ ਕਮੈਂਟ ਕੀਤੇ ਨੇ, ਚਾਹੇ ਉਹ ਪਾਰਟੀ ਵਰਕਰ ਹੈ, ਚਾਹੇ ਸਮਾਜ ਸੇਵੀ ਹੈ, ਚਾਹੇ ਕੋਈ ਵੀ ਹੈ, ਚਾਹੇ ਕਿਸੇ ਵੀ ਪਾਰਟੀ ਦਾ ਉਹ, ਪਰ ਉਹ ਗਲਤ ਹੈਗੇ। ਕਿਸੇ ਤੇ ਵੀ ਗਲਤ ਕਮੈਂਟ ਕਰਨੇ, ਜੇ ਉਹਨੇ ਕਮੈਂਟ ਕੀਤੇ ਆ, ਉਹ ਬਹੁਤ ਗਲਤ ਗੱਲ ਹੈ। ਹੁਣ ਸਾਡੇ ਇੱਥੇ ਮਸਲਾ ਉੱਠਿਆ ਹੈਗਾ, ਕਹਿੰਦੇ ਮਾਫੀਨਾਮਾ ਮੰਗ ਰਿਹਾ ਉਹ। ਜੇ ਫੇਸਬੁੱਕ ਤੇ ਮਾਫੀ ਮੰਗਦਾ ਕੋਈ ਵੀ ਹੈ ਤੇ ਨਹੀਂ, ਜਿਵੇਂ ਪਾਰਟੀ ਵਰਕਰ ਕਹਿਣਗੇ, ਜਿਹੜੀ ਕਾਰਵਾਈ ਬਣਦੀ ਹੈ ਉਹ ਅਸੀਂ ਕਰਵਾਵਾਂਗੇ।
ਉਹੀ ਕਾਰਵਾਈ ਅਮਲ ਚ ਲਿਆਂਦੀ ਜਾਵੇ।
ਹਾਂਜੀ, ਉਹੀ ਲਿਆਂਦੀ ਜਾਊ। ਅਸੀਂ ਵਰਕਰਾਂ ਨਾਲ ਆ, ਜੇ ਵਰਕਰਾਂ ਨੂੰ ਠੇਸ ਪਹੁੰਚੀ ਹੈ ਤਾਂ ਉਹ ਬਹੁਤ ਗਲਤ ਗੱਲ ਹੈ।
ਕੀ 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 ਇਹਨਾਂ ਗੱਲਾਂ ਦਾ ਆਪਣੇ ਐਮਐਲਏ ਸਾਹਿਬ ਨੂੰ ਜਾਂ ਜਿਹੜੇ ਹੋਰ ਪ੍ਰਧਾਨ ਚੇਅਰਮੈਨ ਨੇ ਉਹਨਾਂ ਨੂੰ ਪਤਾ ਹੈ? ਸਾਰਾ ਤੱਕ ਗੱਲ ਦੀ ਪਹੁੰਚ ਕੀਤੀ ਹੋਈ ਹੈ?
ਦੇਖੋ, ਜਿਹੜਾ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਉਹ ਸਾਰਿਆਂ ਦੇ ਧਿਆਨ ਵਿੱਚ ਹੀ ਹੁੰਦਾ। ਜੇ ਨਾ ਵੀ ਹੋਇਆ, ਅਸੀਂ ਐਮਐਲਏ ਸਾਹਿਬ ਦੇ ਧਿਆਨ ਵਿੱਚ ਲਿਆਵਾਂਗੇ, ਚੇਅਰਮੈਨ ਜਿਹੜੇ ਵੀ ਹੈਗੇ ਸਾਡੇ ਪਾਰਟੀ ਦੇ ਅਹੁਦੇਦਾਰ ਹੈ ਵੱਡੇ, ਅਸੀਂ ਉਹਨਾਂ ਦੇ ਧਿਆਨ 'ਚ ਲਿਆਵਾਂਗੇ, ਫੇਰ ਹੀ ਅਸੀਂ ਜਿਹੜੀ ਕੋਈ ਕਾਰਵਾਈ ਹੈ ਉਹ ਅਮਲ 'ਚ ਲਿਆਵਾਂਗੇ।
ਬਹੁਤ ਵਧੀਆ ਗੱਲ ਹੈ ਜਿਹੜੇ ਇਹ ਵਰਕਰਾਂ ਵੱਲੋਂ ਆਪਣਾ ਰੋਸ ਆ ਜਿਹੜਾ ਜ਼ਾਹਰ ਕੀਤਾ ਗਿਆ ਤੇ ਇੱਕ ਸਰਦੂਲਗੜ੍ਹ ਦੇ ਆਪਣੇ ਆਪ ਨੂੰ ਸਮਾਜ ਸੇਵੀ ਕਹਾਉਣ ਵਾਲੇ ਇੱਥੇ ਗੱਲਬਾਤ ਹੈ ਕਹੀ ਗਈ ਹੈ ਕਿ ਗਲਤ ਕਮੈਂਟ ਹੈ ਜਿਹੜੇ ਪੋਸਟਾਂ ਦੇ ਥੱਲੇ ਕੀਤੇ ਗਏ ਨੇ, ਤਾਂ ਕਾਫੀ ਰੋਸ ਆ ਵਰਕਰਾਂ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵਰਕਰਾਂ ਵਿੱਚ ਕਾਫੀ ਰੋਸ ਹੈ ਇਸ ਗੱਲ ਨੂੰ ਲੈ ਕੇ। ਉਹ ਇਸ ਗੱਲ ਤੇ ਗੌਰ ਜ਼ਰੂਰ ਕਰੂਗਾ ਤੇ ਇਹ ਵੀਡੀਓ ਉਸ ਤੱਕ ਹੈ ਜਿਹੜੀ ਜ਼ਰੂਰ ਪਹੁੰਚੂਗੀ। ਤੇ ਤੁਹਾਡੇ ਇਸ ਗੱਲ ਦੇ ਕੀ ਕਹਿਣੇ ਆ ਕਿ ਤੁਸੀਂ ਵੀ ਆਪਣੇ ਕਮੈਂਟ ਹੈ ਜਿਹੜੇ ਕਰਕੇ ਜ਼ਰੂਰ ਦੱਸੋ। ਇਸੇ ਨਾਲ ਹੀ ਮਿਲਦੇ ਹਾਂ ਕਿਸੇ ਅਗਲੀ ਅਪਡੇਟ ਦੇ ਨਾਲ। ਗੁਰਜੀਤ।